ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਪਸੀ ਗੱਠਜੋੜ ਹੋਣ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਖੰਨਾ ਨੇ ਕੀਤਾ ਬੜਾ ਐਲਾਨ। ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਜਸਮੇਲ ਸਿੰਘ ਬੋਂਦਲੀ ਅਤੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਯਾਦੂ ਨੇ ਬੜਾ ਫੈਸਲਾ ਲੈਂਦੇ ਹੋਏ ਪੰਜ ਸਰਕਲ ਪ੍ਰਧਾਨਾਂ ਨੂੰ ਨਿਯੁਕਤ ਕੀਤਾ। ਖੰਨਾ ਇੱਕ ਤੋਂ ਉੱਘੇ ਅਕਾਲੀ ਲੀਡਰ ਅਤੇ ਪੰਜ ਵਾਰ ਪ੍ਰਧਾਨ ਰਹੇ ਐਡਵੋਕੇਟ ਜਤਿੰਦਰਪਾਲ ਸਿੰਘ ਭੋਲੂ ਨੂੰ ਪ੍ਰਧਾਨ ਅਤੇ ਖੰਨਾ ਦੋ ਤੋਂ ਹਰਜੀਤ ਸਿੰਘ ਭਾਟੀਆ ਨੂੰ ਪ੍ਰਧਾਨ ਨਿਯੁਕਤ ਕੀਤਾ। ਇਸੇ ਤਰ੍ਹਾਂ ਹਰਜੰਗ ਸਿੰਘ ਗੰਡੂਆ ਨੂੰ ਸਰਕਲ ਪ੍ਰਧਾਨ ਇਸੜੂ, ਮੋਹਨ ਸਿੰਘ ਨੂੰ ਸਰਕਲ ਪ੍ਰਧਾਨ ਬੀਜਾ ਅਤੇ ਪਵਨਜੋਤ ਸਿੰਘ ਹਰਿਓ ਨੂੰ ਸਰਕਲ ਪ੍ਰਧਾਨ ਲਲਹੇੜੀ ਚੁਣਿਆ ਗਿਆ।
ਪਾਰਟੀ ਦਾ ਅੱਜ ਪ੍ਰੈਸ ਕਾਨਫਰੰਸ।
ਅੱਜ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਟੂ ਹਲਕਾ ਖੰਨਾ ਦੇ ਸਰਕਲ ਪ੍ਰਧਾਨਾਂ ਦੀ ਜੋ ਆਪਾਂ ਨਿਯੁਕਤੀ ਕੀਤੀ ਆ, ਉਹ ਅੱਜ ਰਿਲੀਜ਼ ਕਰਨ ਲੱਗੇ ਆ। ਇਹ ਤੋਂ ਬਾਅਦ ਜੋ ਬਾਕੀ ਜਥੇਬੰਦੀ ਜ਼ਿਲ੍ਹੇ ਵਾਲੇ ਜਾਂ ਸਰਕਲ ਦੇ ਹੋਰ ਅਹੁਦੇਦਾਰ, ਉਹ ਕੁਝ ਦਿਨਾਂ ਬਾਅਦ ਉਹ ਵੀ ਅਨਾਉਂਸ ਕੀਤੇ ਜਾਣਗੇ। ਪਹਿਲਾਂ ਸਰਕਲ ਜਥੇਦਾਰਾਂ ਨੂੰ ਅਸੀਂ ਨਿਯੁਕਤ ਕਰਨ ਲੱਗੇ ਹਾਂ, ਉਹਦੇ ਸੰਬੰਧ ਵਿੱਚ ਤੁਹਾਨੂੰ।
ਤੇ ਕਿੰਨੇ ਸਰਕਲ ਜਥੇਦਾਰ?
ਪੰਜ ਸਰਕਲ ਜਥੇਦਾਰ ਬਣਾਏ ਨੇ ਹਲਕਾ ਖੰਨਾ।
ਕੌਣ ਕੌਣ?
ਇੱਕ ਨੰਬਰ ਸ਼੍ਰੋਮਣੀ ਮੋਹਨ ਸਿੰਘ ਜਟਾਣਾ, ਸਰਕਲ ਪ੍ਰਧਾਨ ਬੀਜਾ, ਹਰਜੰਗ ਸਿੰਘ ਗੰਡੂਆ, ਸਰਕਲ ਪ੍ਰਧਾਨ ਈਸੜੂ, ਪਵਨਜੋਤ ਸਿੰਘ ਹਰਿਓਂ, ਸਰਕਲ ਪ੍ਰਧਾਨ ਲਲਹੇੜੀ, ਜਤਿੰਦਰ ਸਿੰਘ ਜਤਿੰਦਰਪਾਲ ਸਿੰਘ ਐਡਵੋਕੇਟ ਪ੍ਰਧਾਨ ਖੰਨਾ ਵਨ ਸ਼ਹਿਰੀ, ਹਰਜੀਤ ਸਿੰਘ ਵਿੱਕੀ ਭਾਟੀਆ ਪ੍ਰਧਾਨ ਖੰਨਾ ਟੂ ਸ਼ਹਿਰੀ।
ਤੇ ਅੱਗੇ ਹੋਰ, ਅਹ, ਬਾਕੀ ਨਿਯੁਕਤੀਆਂ ਕਦੋਂ ਤੱਕ ਕਰਨ ਦੇ
ਇਹ ਪਾਰਟੀ ਵੱਲੋਂ ਤਾਂ ਕਿਹਾ ਵੀ ਜੇ ਜਲਦੀ ਜਲਦੀ ਬਣਾ ਕੇ ਦਿਓ, ਬਾਕੀ ਆਪਣੇ ਹਲਕਾ ਇੰਚਾਰਜਾਂ ਨਾਲ ਰਾਏ ਕਰਕੇ ਜੋ ਬਾਕੀ ਅਹੁਦੇਦਾਰ ਨੇ ਹੋਰ ਨਿਯੁਕਤੀਆਂ ਕਰਨੀਆਂ, ਇੱਕ ਦੋ ਦਿਨ 'ਚ ਅਸੀਂ ਉਹ ਵੀ ਕਰਕੇ ਤੁਹਾਨੂੰ ਉਹਨਾਂ ਬਾਰੇ ਹੋਰ ਵੀ ਦੱਸ ਦਾਂਗੇ।
ਤੇ ਆਉਣ ਵਾਲੇ ਇਲੈਕਸ਼ਨਾਂ ਨੂੰ ਲੈ ਕੇ ਕੋਈ ਅੱਗੇ ਰਣਨੀਤੀ?
ਆਹ ਜਿਹੜੀਆਂ ਨਿਯੁਕਤੀਆਂ ਨੇ, ਇਹਦੇ ਬਾਅਦ ਇਲੈਕਸ਼ਨ ਦੀ ਪੂਰੀ ਤਿਆਰੀ ਹੈ, ਤਾਂ ਕਿ ਇਹ ਜਿਹੜੇ ਸਾਡੇ ਲੀਡਰ ਸਾਹਿਬਾਨ ਬਣਾਏ ਨੇ, ਆਪਾਂ ਸਰਕਲ ਜਥੇਦਾਰ ਬਣਾਏ ਨੇ ਜਾਂ ਬਾਕੀ ਨਿਯੁਕਤੀਆਂ ਕਰਨੀਆਂ ਨੇ, ਉਹ ਆਪਣਾ ਪਾਰਲੀਮੈਂਟ ਚੋਣ ਦੇ ਵਿੱਚ ਪੂਰਾ ਯੋਗਦਾਨ ਪਾਉਣਗੇ। ਅੱਜ ਤੋਂ ਬਾਅਦ ਇਹਨਾਂ ਨੂੰ ਬੇਨਤੀ ਕੀਤੀ ਜਾਊਗੀ ਕਿ ਹਰ ਇੱਕ ਵਰਕਰ ਨੂੰ ਲਾਮਬੰਦ ਕਰਕੇ ਆਪਣੇ ਆਪਣੇ ਸਰਕਲਾਂ ਵਿੱਚ ਆਪਣੀਆਂ ਸਰਗਰਮੀਆਂ ਇਹਨਾਂ ਚੋਣਾਂ ਦੇ ਸੰਬੰਧ ਵਿੱਚ।
ਜਦੀ ਜਿਹੜੀ ਕੋਈ ਕਹਿਣਾ?
ਦੇਖੋ ਜੀ, ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਬੌਂਦਲੀ ਸਾਹਿਬ ਵੱਲੋਂ ਸਾਡੇ ਹਲਕਾ ਖੰਨਾ ਦੇ ਜੋ ਸਰਕਲ ਪ੍ਰਧਾਨ ਨੇ, ਉਹਨਾਂ ਦੀ ਨਿਯੁਕਤੀ ਕੀਤੀ ਗਈ ਆ। ਅਸੀਂ ਪੰਜ ਸਰਕਲ ਪ੍ਰਧਾਨ ਬਣਾਏ ਨੇ, ਤਿੰਨ ਦਿਹਾਤੀ ਦੇ, ਦੋ ਸ਼ਹਿਰੀ ਦੇ, ਜਿਨ੍ਹਾਂ 'ਚ ਬੀਜਾ ਸਰਕਲ ਤੋਂ ਸਾਡੇ ਮੋਹਨ ਸਿੰਘ ਜਟਾਣਾ ਜੀ ਤੇ ਜਿਹੜਾ ਈਸੜੂ ਸਰਕਲ ਤੋਂ ਸਾਡੇ ਹਰਜੰਗ ਸਿੰਘ ਗੰਡੂਆ ਜੀ ਤੇ ਲਹਿੜੀ ਸਰਕਲ ਤੋਂ ਸਾਡਾ ਪਵਨਜੋਤ ਸਿੰਘ ਹਰਿਓਂ, ਜੋ ਸਾਡੇ ਬਹੁਤ ਪੁਰਾਣੇ ਅਕਾਲੀ ਦਲ ਦੇ, ਉਹਨਾਂ ਦੇ ਪੰਜ ਸਾਹਿਬ ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ। ਇਸੇ ਤਰ੍ਹਾਂ ਸ਼ਹਿਰ 'ਚ ਦੋ ਸਰਕਲ ਬਣਾਏ ਨੇ, ਖੰਨਾ ਵਨ ਸ਼ਹਿਰੀ, ਖੰਨਾ ਟੂ ਸ਼ਹਿਰੀ, ਜਿਹ 'ਚ ਖੰਨਾ ਵਨ 'ਚ ਸਾਡੇ ਐਡਵੋਕੇਟ ਜਤਿੰਦਰਪਾਲ ਸਿੰਘ ਜੀ, ਸਾਡੇ ਸਾਬਕਾ ਕੌਂਸਲਰ ਨੇ, ਇਹਨਾਂ ਨੂੰ ਖੰਨਾ ਸ਼ਹਿਰੀ ਦੀ ਜ਼ਿੰਮੇਵਾਰੀ ਸੌਂਪੀ ਹੈ ਤੇ ਖੰਨਾ ਟੂ ਸਾਡੇ ਜੋ ਆਪਣੇ ਸਾਡੀ ਭੈਣ ਰੂਬੀ ਭਾਟੀਆ ਜੀ ਦੇ ਪਤੀ ਨੇ, ਸਾਡੇ ਹਰਜੀਤ ਸਿੰਘ ਭਾਟੀਆ ਜੀ, ਉਹਨਾਂ ਨੂੰ ਖੰਨਾ ਟੂ ਸ਼ਹਿਰੀ ਦਾ ਪ੍ਰਧਾਨ ਲਾਇਆ ਗਿਆ। ਸੋ ਅਸੀਂ ਆਸ ਵੀ ਕਰਦੇ ਹਾਂ, ਸਾਨੂੰ ਮਤਲਬ ਪੂਰੀ ਇਹਨਾਂ ਨੂੰ ਇਹਨਾਂ ਤੋਂ ਆਸ ਹੈ ਕਿ ਇਹ ਆਉਣ ਵਾਲੇ ਦਿਨਾਂ 'ਚ ਜੋ ਇਲੈਕਸ਼ਨਾਂ ਵੀ ਆ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਸਾਡੀ ਪਾਰਟੀ ਨੂੰ ਤਕੜਾ ਕਰਨ ਲਈ ਵੱਧ ਤੋਂ ਵੱਧ ਹੰਭਲਾ ਮਾਰਨਗੇ, ਜ਼ੋਰ ਮਾਰ ਕੇ ਪਾਰਟੀ ਨੂੰ ਉਹ ਉੱਚੀਆਂ ਬੁਲੰਦੀਆਂ 'ਤੇ ਲੈ ਕੇ ਜਾਣਗੇ। ਅਸੀਂ ਆਸ ਕਰਦੇ ਹਾਂ ਤੇ ਇਹਨਾਂ ਨੂੰ ਨਾਲ ਵਧਾਈ ਵੀ ਦਿੰਦੇ ਹਾਂ ਸਾਰੇ ਸਰਕਲ ਪ੍ਰਧਾਨਾਂ ਨੂੰ ਕਿ ਪ੍ਰਧਾਨ ਸਾਹਿਬ ਵੱਲੋਂ ਅੱਜ ਚੋਣ ਕੀਤੀ ਗਈ ਹੈ, ਨਾਲ ਹੀ ਆਉਣ ਵਾਲੇ ਦਿਨਾਂ 'ਚ ਜੋ ਜ਼ਿਲ੍ਹੇ ਦੀ ਜਥੇਬੰਦੀ ਉਹ ਵੀ ਤਿਆਰ ਕੀਤੀ ਜਾਵੇ।
ਤੇ ਆਉਣ ਵਾਲੇ ਇਲੈਕਸ਼ਨ ਲੈ ਕੇ ਰਣਨੀਤੀ ਤਿਆਰ ਕੀਤੀ?
ਦੇਖੋ ਜੀ, ਸਾਡੇ ਪਾਰਟੀ ਵੱਲੋਂ ਜੋ ਇੰਚਾਰਜ ਸਾਹਿਬ ਲਾਏ ਗਏ ਨੇ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ, ਉਹਨਾਂ ਦੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਉਹਨਾਂ ਦੇ ਸੰਬੰਧ 'ਚ ਸਰਕਲ ਪ੍ਰਧਾਨ ਦੁਆਰਾ ਨਵੇਂ ਨਵੇਂ ਸਿਰੇ ਤੋਂ ਚੁਣੇ ਗਏ ਨੇ ਤੇ ਸਰਕਲ ਵਾਈਜ਼ ਸਾਡੀਆਂ ਮੀਟਿੰਗਾਂ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸਾਡੀਆਂ ਡਿਊਟੀਆਂ ਵੀ ਲਾਈਆਂ ਨੇ ਕਿ ਸਰਕਲ ਵਾਈਜ਼ ਸਾਰੇ ਮਤਲਬ ਸਰਕਲਾਂ 'ਚ ਖਾਲਸਾ ਜੀ ਦੀਆਂ ਮੀਟਿੰਗਾਂ ਕਰਾਈਆਂ ਜਾਣ ਕਿ ਆਉਣ ਵਾਲੀ ਚੋਣ ਤਕੜੇ ਹੋ ਕੇ ਲੜੀ ਜਾ ਸਕੇ, ਤਾਂ ਕਿ ਇਹ ਆਉਣ ਵਾਲੀ ਚੋਣ ਅਸੀਂ ਵਧੀਆ ਵੋਟਾਂ ਨਾਲ ਜਿੱਤ।
ਤਾਂ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ?
ਜਿਵੇਂ ਆਪ ਜੀ ਨੂੰ ਪਤਾ ਹੀ ਹੈ ਵੀ ਦਾਸ ਨੂੰ ਅ, ਖੰਨਾ ਸਿਟੀ ਵਨ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਾਇਆ ਗਿਆ ਔਰ ਮੈਂ ਸਭ ਤੋਂ ਪਹਿਲਾਂ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਔਰ ਜਸਮੇਲ ਸਿੰਘ ਜੀ ਬੌਂਦਲੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਦਿਹਾਤੀ ਦਾ, ਯਾਦਵਿੰਦਰ ਸਿੰਘ ਜੀ ਜਾਦੂ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਖੰਨਾ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਮੁੜ ਤੋਂ ਸਰਕਲ ਪ੍ਰਧਾਨ ਦੀ ਖੰਨਾ ਵਨ ਦੀ ਜ਼ਿੰਮੇਵਾਰੀ ਸੌਂਪੀ ਹੈ। ਔਰ ਮੈਂ ਮੇਰੇ ਨਾਲ ਦੇ ਜਿਹੜੇ ਸਾਥੀ ਨੇ, ਹਰਜੀਤ ਸਿੰਘ ਜੀ ਭਾਟੀਆ ਸਿਟੀ ਟੂ ਤੋਂ ਪ੍ਰਧਾਨ ਲਾਏ ਗਏ ਨੇ, ਮੋਹਨ ਸਿੰਘ ਜੀ ਜਥੇਦਾਰ, ਸਰਦਾਰ ਹਰਜੰਤ ਸਿੰਘ ਜੀ, ਪਵਨ ਜੋਤ ਜੀ, ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਨਾਲੇ। ਔਰ ਨਾਲੇ ਮੈਂ ਇਹ ਵੀ ਦੱਸਣਾ ਚਾਹਣਾ, ਕਿਉਂਕਿ ਅਸੀਂ ਗਰਾਊਂਡ ਲੈਵਲ ਦੇ ਲੀਡਰ ਹਾਂ, ਜੋ ਪਹਿਲਾਂ ਲੋਕਾਂ ਦੇ ਵਿੱਚ ਬਦਲਾਅ ਵਾਲੀ ਗੱਲ ਚੱਲੀ ਸੀ ਔਰ ਹੁਣ ਤੁਸੀਂ ਦੇਖ ਲਿਓ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋ ਗਈ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਕਿਉਂਕਿ ਮੈਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੰਮੇ ਸਿਰੇ ਤੋਂ ਪ੍ਰਧਾਨ ਚੱਲਿਆ ਆ ਰਿਹਾ। ਪਹਿਲਾਂ ਮੈਂ ਪੰਦਰਾਂ ਸਾਲ ਯੂਥ ਅਕਾਲੀ ਦਲ ਦਾ ਵੀ ਪ੍ਰਧਾਨ ਰਿਹਾ ਔਰ ਸਾਨੂੰ ਜਿਹੜੀ ਗਰਾਊਂਡ ਲੈਵਲ ਤੇ ਸਾਨੂੰ ਜਿਹੜੀ ਸਿਚੁਏਸ਼ਨ ਹੈ ਉਹਦਾ ਪਤਾ ਵੀ ਹੈ ਔਰ ਅਸੀਂ ਅੱਜ ਤੋਂ ਹੀ ਜ਼ੋਰ ਲਾ ਕੇ ਪੂਰੀ ਤਨਦੇਹੀ ਦੇ ਨਾਲ ਜਿਹੜੀ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਉਹਨੂੰ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਨਾਲ ਹੀ ਸਾਡੇ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਜੀ ਦੇ ਹੁਕਮਾਂ ਤਹਿਤ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਬੌਂਦਲੀ ਜੀ ਅਤੇ ਸਾਡੇ ਖੰਨਾ ਸ਼ਹਿਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਯਾਦਵਿੰਦਰ ਸਿੰਘ ਜਾਦੂ ਜੀ, ਉਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਜੋ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਆ ਰਹੇ ਸੀ, ਉਹਦੇ ਬਦਲੇ ਸਾਨੂੰ ਅੱਜ, ਜੋ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੋ ਰਹੀ ਹੈ ਜੇ ਸਾਨੂੰ ਸਰਕਲ ਪ੍ਰਧਾਨ ਬਣਾਇਆ ਗਿਆ, ਤੇ ਮੈਨੂੰ ਇਸ ਗੱਲ ਦੀ ਦੱਸਦੇ ਵੀ ਖੁਸ਼ੀ ਹੁੰਦੀ ਹੈ, ਸਾਡੇ ਦਾਦਾ ਜੀ ਜਥੇਦਾਰ ਸਾਹਿਬ ਰਘਬੀਰ ਸਿੰਘ ਭਾਟੀਆ ਜੀ, ਜਿਹੜੇ ਫਰੀਡਮ ਫਾਈਟਰ ਵੀ ਸਨ, ਪੰਜਾਬੀ ਸੂਬਾ ਮੋਰਚਾ ਖੰਨੇ ਦੇ ਵਿੱਚ ਉਹ ਖੰਨੇ ਦੇ ਜਥੇਦਾਰ ਹੁੰਦੇ ਸੀ। ਅੱਜ ਉਹਨਾਂ ਦੇ ਰਾਹ ਤੇ ਚੱਲਦੇ ਹਾਂ। ਜਦੋਂ ਉਹਨਾਂ ਨੇ, ਮੈਨੂੰ ਯਾਦ ਹੈ, ਮੈਨੂੰ ਸਾਨੂੰ ਦਾਦਾ ਜੀ ਕੋਲ ਬਹਿ ਕੇ ਗੱਲ ਸੁਣਦੇ ਹੁੰਦੇ ਸੀ ਅਹ ਹੱਥਕੜੀਆਂ ਸਾਡਾ ਗਹਿਣਾ ਤੇ ਪੰਜਾਬੀ ਸੂਬਾ ਲੈਣਾ, ਇਹ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬੀ ਸੂਬਾ ਮੋਰਚਾ ਵੇਲੇ ਨਾਅਰਾ ਕੱਢਿਆ ਸੀ ਤੇ ਉਦੋਂ ਸਾਡੇ ਦਾਦਾ ਜੀ ਖੰਨੇ ਸ਼ਹਿਰ ਤੋਂ ਜਥੇਦਾਰ ਬਣੇ ਸੀ ਤੇ ਸਾਨੂੰ ਇਸ ਮਾਣ ਹੋਣਾ ਇਸ ਗੱਲ ਦਾ ਮੈਨੂੰ ਪ੍ਰਾਪਤ ਹੋ ਰਿਹਾ। ਉਹਨਾਂ ਦੇ ਰਾਹ ਤੇ ਚੱਲਦਿਆਂ ਹੋਇਆਂ ਅੱਜ ਮੈਨੂੰ ਵੀ ਸਰਕਲ ਪ੍ਰਧਾਨ ਖੰਨਾ ਸ਼ਹਿਰੀ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਸਰਦਾਰ ਯਾਦਵਿੰਦਰ ਸਿੰਘ ਜਾਦੂ ਜੀ ਜੋ ਸਾਡੇ ਹਲਕਾ ਇੰਚਾਰਜ ਨੇ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਇਹਨਾਂ ਦੀ ਅਗਵਾਈ ਦੇ ਵਿੱਚ ਸਮੁੱਚੇ ਜਥੇਬੰਦੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਹੋਰਾਂ ਨੂੰ ਅਸੀਂ ਪੂਰਨ ਭਰੋਸਾ ਦਿੰਦੇ ਹਾਂ ਖੰਨੇ ਸ਼ਹਿਰ ਤੋਂ ਆਉਣ ਵਾਲੀ ਵੋਟਾਂ 'ਚ ਅਤੇ ਹੋਰ ਵੀ ਜੋ ਸਾਨੂੰ ਜ਼ਿੰਮੇਵਾਰੀ ਸੌਂਪਣਗੇ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਇੱਕ ਵਾਰ ਮੈਂ ਫੇਰ ਧੰਨਵਾਦ ਸਰਦਾਰ ਯਾਦਵਿੰਦਰ ਸਿੰਘ ਜਾਦੂ ਜੀ ਦਾ ਕਰਦਾ ਜੋ ਸਾਡੇ ਤੇ ਇਹਨਾਂ ਨੇ ਭਰੋਸਾ ਜਤਾਇਆ।
ਸ਼੍ਰੋਮਣੀ ਅਕਾਲੀ ਦਲ ਮੋਹਨ ਸਿੰਘ ਜਟਾਣਾ, ਦਿਹਾਤੀ ਸਰਕਲ ਬੀਜਾ ਦੇ ਮੈਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਆ ਤੇ ਉਹਨੂੰ ਤਨਦੇਹੀ ਨਾਲ ਨਿਭਾ ਵੀ ਆ ਰਹੇ ਆ ਤੇ ਨਿਭਾਵਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਤਾਂ ਇਹ ਆ ਵੀ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਤੀਹ ਸਾਲ ਦਾ ਮੈਂ ਤਾਂ ਜੁੜਿਆ ਹੋਇਆ, ਤੀਹ ਸਾਲ ਤੋਂ ਹੀ ਪਾਰਟੀ ਦੇ ਨਾਲ ਵਫਾਦਾਰੀ ਨਾਲ ਚੱਲੇ ਹੋਏ ਆ ਔਰ ਐਤਕੀ ਅਸੀਂ ਇਸ ਗੱਲ ਨੂੰ ਤਹੱਈਆ ਕੀਤਾ ਹੋਇਆ ਕਿ ਅਸੀਂ ਬਿਕਰਮਜੀਤ ਸਿੰਘ ਖਾਲਸਾ ਸਾਡੇ ਜਿਹੜੇ ਇੱਥੋਂ ਕੈਂਡੀਡੇਟ ਨੇ, ਅਸੀਂ ਉਹਨਾਂ ਨੂੰ ਥੋੜ੍ਹੀ ਜਿਤਾ ਕੇ ਭੇਜਣਾ। ਇਹ ਸਾਡੀ ਸਾਡੇ ਜਿਹੜੇ ਹਲਕੇ ਦੇ ਇੱਥੇ ਇੰਚਾਰਜ ਨੇ ਸਰਦਾਰ ਜਾਦੂ ਜੀ, ਅਸੀਂ ਉਹਨਾਂ ਦੇ ਨਾਲ ਇਹ ਵਾਅਦਾ ਕੀਤਾ ਕਿ ਐਤਕੀ ਆਪਾਂ ਪੂਰੀ ਤਨਦੇਹੀ ਨਾਲ, ਟੀਮ ਸਾਡੀ ਬਹੁਤ ਵਧੀਆ ਹੁੰਦੀ ਆ, ਅਸੀਂ ਜਿਹੜੀ ਨਵੀਂ ਸਰਕਲ ਜਥੇਬੰਦੀ ਬਣਾਉਣੀ ਆ ਉਹ ਵੀ ਅਸੀਂ ਉਹ ਵਰਕਰ ਬਣਾਉਣੇ ਨੇ ਜਿਹੜੇ ਕੰਮ ਕਰਨ ਗਰਾਊਂਡ ਲੈਵਲ ਤੇ, ਇਹਨਾਂ ਦੇ ਇਹਨਾਂ ਨੇ ਬਣਾਉਣੀ ਆ, ਇਹਨਾਂ ਨੂੰ ਰਾਏ ਅਸੀਂ ਦੇਵਾਂਗੇ। ਇਸ ਕਰਕੇ ਉਸੇ ਸਾਡਾ ਪੂਰਾ ਜ਼ੋਰ ਹੈ ਇਸ ਗੱਲ 'ਚ ਕਿ ਅਸੀਂ ਮ, ਸ਼ੋ- ਕੁਛ ਦਿਨਾਂ ਦੇ ਵਿੱਚ ਅਸੀਂ ਉਹ ਹਲਕਾ ਇੰਚਾਰਜ ਜਿਹੜਾ ਹਲਕੇ ਦੇ ਸਾਡੇ ਕੈਂਡੀਡੇਟ ਨੇ ਖਾਲਸਾ ਜੀ ਨੂੰ ਵੀ ਬੁਲਾਵਾਂਗੇ, ਉਹਨਾਂ ਨਾਲ ਮੀਟਿੰਗ ਕਰਾਂਗੇ ਤੇ ਸੋ ਅਸੀਂ ਬਹੁਤ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।